ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗਰਸਿੰਦਰ ਸਿੰਘ ਕੋਲ ਆ ਚੁੱਕੇ ਆ। ਅੱਜ ਬੜੀਆਂ ਸੋਹਣੀਆਂ ਸੋਹਣੀਆਂ ਝੋਟੀਆਂ ਲੈ ਕੇ ਆਂਦੇ ਬਾਈ ਉਹਨਾਂ ਨੇ, ਪੰਜ ਦੇ ਲਗਭਗ। ਤੇ ਮੈਂ ਕਿਹਾ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ?
ਬਸ ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ।
ਕਿਵੇਂ ਚੱਲ ਰਹੀ ਗੱਲ?
ਬੜੀ ਸਤਿਗੁਰ ਦੀ ਕਿਰਪਾ ਹੈ ਵੀਰ। ਉਹ ਬਾਪੂ ਦੀ ਜਿਹੜੀ ਨਾ ਸਾਈਕਲ ਤੇ ਕੀਤੀ ਕਮਾਈ, ਉਹ ਸਾਡੇ ਕੰਮ ਆਉਣ ਡਈ ਹੈ।
ਹਾਂਜੀ। ਹਾਂਜੀ।
ਬੀਜੀ ਉਹਦੀ ਫਸਲ ਜਿਹੜੀ ਅਸੀਂ ਵੱਢਣ ਡਏ ਆ।
ਬਿਲਕੁਲ ਜੀ।
ਤੇ ਬਾਕੀ ਨਾ ਮੈਂ ਇੱਕ ਪਹਿਲਾਂ ਗੱਲ ਕਰਨੀ ਹੈ, ਇੱਕ ਐਡਰੈਸ ਵੀ ਜ਼ਿਲ੍ਹਾ ਮੇਰਾ ਜਿਹੜਾ ਨਾ ਗੁਰਦਾਸਪੁਰ ਆ।
ਹਾਂਜੀ।
ਉਹ ਫਿਰ ਬਾਰ-ਬਾਰ ਗੱਲ ਕਰਦੇ, ਭਾਈ ਤੁਸੀਂ ਐਡਰੈਸ ਨਹੀਂ ਦੱਸਿਆ। ਅਸੀਂ ਵੀਡੀਓ ਦੇ ਲਾਸਟ ਤੇ ਐਡਰੈਸ ਦੱਸ ਦਿੰਦੇ ਆ ਤੇ ਫਿਰ ਫੋਨ ਇਹੋ ਹੀ ਆਉਂਦੇ ਆ।
ਨਹੀਂ, ਚਲੋ ਕੋਈ ਨਹੀਂ।
ਜ਼ਿਲ੍ਹਾ ਗੁਰਦਾਸਪੁਰ ਹੈ, ਪਿੰਡ ਮਾਲੀਆ, ਨਜ਼ਦੀਕ ਮਿਰਜੇ ਦੀਆਂ ਕਾਦੀਆਂ, ਬਟਾਲੇ ਤੋਂ ਆਉਂਦੇ ਹੋਏ। ਇੱਧਰੋਂ ਗੁਰਦਾਸਪੁਰ ਵਾਲੀ ਸਾਈਡ ਦਾ ਵੀ ਜਿਹੜੀ ਹੈ ਨਾ, ਉਹ ਕਾਦੀਆਂ ਵਾਲੀ ਸਾਈਡ ਨੂੰ ਆਉਣਾ, ਉੱਥੇ ਸੈਂਟਰ ਦੇ ਵਿੱਚ ਪੈਂਦੇ ਆ।
ਠੀਕ।
ਠੀਕ ਹੈ ਜੀ। ਤੇ ਇਸ ਤਰ੍ਹਾਂ ਵਾ ਵੀ ਦੂਜੀ ਬੇਨਤੀ ਇੱਕ ਹੋਰ ਹੈ ਜੀ, ਪਿਛਲੀ ਵੀਡੀਓ ਪਾਈ ਸੀ ਅਸੀਂ, ਉਹ ਵੀਡੀਓ ਦੇ ਵਿੱਚ ਨਾ ਇੱਕ ਆਹ ਝੋਟੀ ਵੇਚੀ, ਚਲੋ ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ।
ਠੀਕ ਹੈ।
ਉਹ ਬੰਦੇ ਨੇ ਮੇਰੇ ਨਾਲ ਫੋਨ ਤੇ ਸੌਦਾ ਕਰ ਲਿਆ। ਫੋਨ ਤੇ ਸੌਦਾ ਕਰਕੇ ਤੇ ਮੈਨੂੰ ਕਹਿੰਦਾ ਵੀ ਮੈਂ ਯਾਰ ਅਨਪੜ੍ਹ ਬੰਦਾ ਵਾਂ ਤੇ ਤੂੰ ਮੇਰਾ ਵੀਰ ਝੋਟੀ ਚੜ੍ਹਾ ਕੇ ਲੈ ਆ ਤੇ ਯਾਰ ਪੈਸੇ ਇੱਥੋਂ ਗਿਣ ਕੇ ਲੈ ਜੀ। ਵੇਖੋ, ਅਸੀਂ ਤੇ ਸੰਦੀਪ ਜੀ, ਸਾਡਾ ਹੁਣ ਲੱਖ ਰੁਪਈਏ ਵਾਲਾ ਪਸ਼ੂ ਹੁੰਦਾ, ਅਸੀਂ ਉਹਨੂੰ ਕਿਸੇ ਦੇ ਘਰੇ ਜਾ ਕੇ ਛੱਡਣ ਜਾਂਦੇ ਹਾਂ। ਸਾਡਾ ਵੀ ਤਾਂ ਦਿਲ ਹੈ ਨਾ।
ਬਿਲਕੁਲ।
ਮੈਂ ਕਿਹਾ ਬਾਈ ਜੀ, ਇੰਨੇ ਦੀ ਮੱਝ, ਇੰਨਾ ਕਿਰਾਇਆ ਲੱਗੂਗਾ ਤੁਹਾਡਾ। ਕਹਿੰਦਾ ਕੋਈ ਨਹੀਂ, ਭੇਜ ਦਿਓ। ਅਸੀਂ ਲੈ ਕੇ ਚਲੇ ਗਏ, ਉੱਥੇ ਜਾ ਕੇ ਉਹ ਦੁਬਾਰਾ ਸੌਦਾ ਕਰਨ ਲੱਗ ਗਏ। ਇੱਥੋਂ ਬਾਈ ਜੀ 2000 ਘੱਟ ਕਰ ਲਓ, ਕਿਰਾਇਆ ਇਹਨੂੰ ਕਹਿਣ ਵੀ ਆਹ ਲੈ ਇਹ 'ਚੋਂ 500-700 ਹਜ਼ਾਰ ਇਹਨੂੰ ਘੱਟ ਦੇ ਦਿਓ, ਕੁਛ ਨਹੀਂ ਹੁੰਦਾ। ਉਹਦਾ 3000 ਕਿਰਾਇਆ, ਉਹਨੂੰ ਕਹਿੰਦੇ 1500 ਦੇ। ਤੇ ਬੇਨਤੀ ਇਹ ਹੈ ਵੀ ਉਹ ਚਲੋ ਉਹਨੇ ਕੀਤਾ, ਕੋਈ ਗੱਲ ਨਹੀਂ, ਅਸੀਂ ਉਹ ਕਰ ਲਈ ਸੈਟਿੰਗ, ਪਰ ਇਸ ਤਰ੍ਹਾਂ ਨਾ ਕਰਿਆ ਕਰੋ।
ਨਹੀਂ, ਨਹੀਂ, ਠੀਕ ਹੈ ਜੀ, ਰੋਟੀ ਰੈਡੀ ਕਰ ਲਈ।
ਹਾਂ, ਜਦੋਂ ਇੱਥੋਂ ਗੱਲ ਕਰਕੇ ਆਪਾਂ ਤੁਰਦੇ ਆ, ਇਹ ਕੰਮ ਜਿਹੜਾ ਅੱਗੇ ਜਾ ਕੇ ਨਾ ਹੋਵੇ।
ਚੰਗਾ।
ਤੇ ਦੂਜਾ ਇਹ ਆ ਵੀ ਤਕਰੀਬਨ ਸਾਈ ਪਾਓਗੇ ਤੇ ਆਪਾਂ ਫੇਰ ਹੀ ਤੋਰਾਂਗੇ ਜੀ, ਕਿਉਂਕਿ ਗੱਡੀਆਂ ਵਾਲਿਆਂ ਨੂੰ ਵੀ ਅਸੀਂ ਕੁਛ ਨਾ ਕੁਛ ਜਿੱਦਾਂ ਕਹਿ ਲਓ ਵੀ ਜਿਹੜਾ ਉਹਨੇ ਦੂਰ ਜਾਣਾ, ਉਹਨੂੰ ਕੋਈ 2-3 ਹਜ਼ਾਰ ਦੇ ਕੇ ਤੋਰਨਾ ਪੈਂਦਾ, ਕਿ ਤੇਲ ਤਾਲ ਦਾ ਖਰਚਾ ਹੁੰਦਾ ਅਗਲੇ ਦਾ ਵੀ।
ਬਿਲਕੁਲ।
ਤੇ ਉਹ ਵੀ ਕਿਹੜੇ ਏਡੇ ਲੈਣ ਨਾਲ।
ਨਾ, ਨਾ, ਬਿਲਕੁਲ, ਬਿਲਕੁਲ ਬਾਈ ਜੀ, ਬਿਲਕੁਲ।
ਤੇ ਬਾਕੀ ਇਹੋ ਹੀ ਬੇਨਤੀ ਹੈ ਜੀ। ਤੇ ਵੇਖੋ ਮਾਲ।
ਕਿੰਨੇ ਝੋਟੀਆਂ ਬਾਈ ਜੀ ਲਿਆਂਦੀਆਂ ਜੀ ਅੱਜ?
ਅੱਜ ਮੇਰੇ ਕੋਲ ਜੀ ਪੰਜ ਆ।
ਪੰਜ ਝੋਟੀਆਂ।
ਹਾਂ, ਪੰਜੇ ਹੀ ਨਾ ਚੰਗੇ ਰਿਕਾਰਡ ਵਾਲੇ ਦੁੱਧ ਵਾਲੀਆਂ ਝੋਟੀਆਂ।
ਠੀਕ ਆ।
ਤੇ ਬਾਕੀ ਵੇਖੋ, ਜਿੰਨੇ ਵੀ ਵੀਰ ਨੇ ਲੈਣੀ ਹੈ, ਜਾਂ ਇੱਥੇ ਚੈੱਕ ਕਰਕੇ ਲੈ ਲੇ ਤੇ ਜਾਂ ਫਿਰ ਸਾਡੇ ਤੇ ਵਿਸ਼ਵਾਸ ਕਰਕੇ।
ਬਿਲਕੁਲ ਜੀ, ਬਿਲਕੁਲ।
ਦੋ ਗੱਲਾਂ ਤੇ ਤੀਜੀ ਗੱਲ ਇਹ ਆ, ਵੀਡੀਓ ਨੂੰ ਬਾਰ-ਬਾਰ ਗੌਰ ਨਾਲ ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਵੇਖ ਕੇ ਫਿਰ ਸਾਈ ਪਾਇਆ ਕਰੋ।
ਸਹੀ, ਸਹੀ ਗੱਲ ਹੈ, ਹਾਂਜੀ।
ਇੱਕ ਸੰਦੀਪ ਜੀ, ਜਿੱਦਾਂ ਦੀ ਤੁਸੀਂ ਵੀਡੀਓ ਬਣਾਉਂਦੇ ਹੋ ਨਾ, ਉਹ ਸਾਡੇ ਕੋਲ ਨਹੀਂ ਬਣਦੀ।
ਹਾਂਜੀ। ਨਹੀਂ ਬਣਦੀ।
ਸਾਡੇ ਫੋਨਾਂ ਵਿੱਚ।
ਬਿਲਕੁਲ ਜੀ।
ਪਰ ਸਾਡੇ ਫਿਰ ਵੀ ਫੋਨ ਹੈਂਗ ਕਰ ਸੁੱਟੇ ਆ ਲੋਕਾਂ, ਯਾਰ ਭਾਜੀ ਉਹਦੀ ਅਲੱਗ ਵੀਡੀਓ ਕੱਲੀ ਦੀ ਪਾਓ। ਇਹਨੂੰ ਹੀ ਵੇਖਿਆ ਕਰੋ, ਮੇਰਾ ਵੀਰ ਬੇਨਤੀ ਹੈ ਬਾਰ-ਬਾਰ ਇਹ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਕਿੰਨੇ ਕੁ ਪਾਈ ਜਾਂਦੇ?
ਦੋ ਵਾਰੀ, ਚਾਰ ਵਾਰੀ ਵੇਖ ਲਿਆ ਕਰੋ।
ਬਿਲਕੁਲ ਜੀ।
ਤੇ ਜਿੱਦਾਂ ਦੀ ਇਹ ਬਣਾ ਕੇ ਜਾਂਦੇ ਨੇ, ਉਹ ਚੀਜ਼ ਸਾਡੇ ਕੋਲ ਨਹੀਂ, ਇਹ ਤੇ ਨਾਲ ਨਾਲ ਚੈੱਕ ਕਰਵਾ ਦਿੰਦੇ ਨੇ।
ਹਾਂਜੀ, ਹਾਂਜੀ।
ਤੇ ਫਿਰ ਵੀ ਮਤਲਬ ਵੀ ਇਹ ਬਾਰ-ਬਾਰ ਨਾ ਇਹ ਕੰਮ ਕਿਹਾ ਕਰੋ। ਬਿਲਕੁਲ। ਤੇ ਗੱਲ ਏਦਾਂ ਆ, ਵੇਖੋ ਜੀ ਝੋਟੀ, ਇਹ ਦੂਜਾ ਸੂਆ ਸੰਦੀਪ ਜੀ।
ਹਾਂਜੀ।
ਇਹਨੂੰ ਨਾ ਅੱਜ ਛੇਵਾਂ ਦਿਨ ਸੂਈ ਨੂੰ ਆ।
ਠੀਕ ਆ।
ਕੱਟਾ ਮਗਰ ਇਹਦੇ ਆਹ ਬੱਚਾ ਦਾ।
ਹਾਂਜੀ,
ਇਸ ਟਾਈਮ ਦੁੱਧ ਜਿਹੜਾ ਨਾ 14 ਕਿਲੋ ਹੀ ਹੋਊਗਾ।
14 ਕਿਲੋ।
ਠੀਕ ਹੈ ਜੀ, 13 ਕੋਈ ਮੰਨ ਕੇ ਲੈ ਲਓ, ਜਿਹਨੇ ਆਨਲਾਈਨ ਮੰਗਵਾਉਣੀ ਉਹ 13 ਮੰਨ ਕੇ ਲੈ ਲਓ।
ਬਿਲਕੁਲ। 13 ਬਸ ਠੀਕ ਆ। ਬਿਲਕੁਲ ਜੀ।
ਠੀਕ ਹੈ ਜੀ। ਤੇ ਇਦਾਂ ਵੀ ਝੋਟੀ ਦੀ ਆ ਵੇਖੋ ਸਾਈਡਾਂ ਸਾਈਡਾਂ।
ਆਈਆਂ ਉਧਰੋਂ ਹਨ ਤਾਂ ਆ ਜਾਓ ਜੀ।
ਹਾਂਜੀ, ਵੇਖੋ ਨਾੜਾਂ ਚੈੱਕ ਕਰਾਓ ਕੈਮਰਾਮੈਨ ਜੀ, ਲਾਗੇ ਜਰਾ ਕਰਕੇ ਖਾ ਲਓ।
ਆ ਵੇਖੋ ਨਾ। ਹਾਂ ਹਾਂਜੀ,
ਠੀਕ ਹੈ ਜੀ।
ਤੋਰੀਏ ਜੀ ਬਾਜੀ ਫਿਰ।
ਹਾਂ, ਕੋਈ ਕੱਟਾ ਮਗਰ ਆ ਸੰਦੀਪ ਜੀ, ਬਹੁਤ ਜੁਗਾੜ ਆ, ਕਹਿਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਮਾਲ ਨੂੰ ਤਿਆਰ ਕਰਨਾ ਆ ਵੇਖੋ।
ਬਸ ਕੱਟਾ ਮਗਰ ਆ ਨਾ ਜੀ। ਲੋ ਜੀ, ਵੇਖੋ ਵੱਡੀ ਝੋਟੀ ਆ ਤੇ ਨਰੋਈ ਝੋਟੀ ਨਾਲੇ। ਆ ਵੇਖੋ, ਦਿਖਾਓ ਥਾਂ ਤੁਹਾਨੂੰ ਦਿਖਾਓ ਮਾੜਾ। ਹਾਂ,
ਠੀਕ ਹੈ ਜੀ। ਤੇ ਆਸ ਹੈ ਕਿ ਝੋਟੀ ਦੁੱਧ, ਚਲੋ ਜਿਹੜੇ ਰਿਕਾਰਡ ਉਹਨਾਂ ਦੱਸਿਆ, ਉਹਨਾਂ ਕਿਹਾ ਪਹਿਲਾਂ ਨੇ 15 ਦਿੱਤਾ, ਅਸੀਂ ਕਹਿੰਦੇ ਹਾਂ 15, ਚਲੋ 16 ਐਤਕੀ ਵੀ ਦੇ ਦੇ, ਬਹੁਤ ਦੁੱਧ ਹੁੰਦਾ।
ਬਸ ਠੀਕ ਆ। ਹਾਂਜੀ। ਹੂੰ ਹਾਂਜੀ, ਐ ਕੀ ਕਰਦੇ, ਬਹੁਤ ਹੁੰਦਾ, ਬਹੁਤ ਹੁੰਦਾ ਜੀ।
ਤੇ ਬਾਕੀ ਮੇਰਾ ਵੀਰ ਨਾ ਸਾਨੂੰ ਫੋਨਾਂ ਇੱਥੇ ਵੀਡੀਓ ਤੇ ਸਾਨੂੰ ਪਤਾ ਕੀ ਕਹਿੰਦੇ ਆ, ਯਾਰ ਉਹ ਫਲਾਣਾ 85 ਦਿੰਦਾ, ਜਿਹਦੀ ਮੱਝ ਦੁੱਧ ਦਿੰਦੀ ਉਹ ਨਹੀਂ ਦਿੰਦਾ, ਉਹ ਨਹੀਂ ਦਿੰਦਾ।
ਬਿਲਕੁਲ ਨਹੀਂ ਦਿੰਦਾ।
2-2.5 ਲੱਖ ਨੂੰ ਇਹਨਾਂ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ 2-2.5 ਲੱਖ ਨੂੰ ਅੱਜ 18-20 ਕਿਲੋ ਵਾਲੀ ਮੱਝ ਹੋ ਗਈ ਆ, 3 ਲੱਖ ਨੂੰ ਪਹੁੰਚ ਗਿਆ ਕੰਮ।
ਹੂੰ ਬਹੁਤ ਪਹੁੰਚ ਗਿਆ ਜੀ, ਪਹੁੰਚ ਗਿਆ।
ਇਹ ਉਹ 18 ਕਿਲੋ ਦੁੱਧ ਕੋਈ ਦੱਸਦਾ ਤਾਂ ਉਹਨੂੰ ਕਹਿੰਦੇ ਨੇ ਤੂੰ ਮੁੱਲ ਜਿਹੜਾ ਨਾ 80-90 ਹਜ਼ਾਰ ਕਰ। ਅਸੀਂ ਕਿੱਥੋਂ ਲਿਆਉਣੀ ਆ?
ਹੂੰ ਬਿਲਕੁਲ ਬਿਲਕੁਲ ਜੀ।
ਤੁਹਾਡੇ ਘਰਾਂ ਚੋਂ ਲੈ ਕੇ ਦੇਣੀ। ਤੇ ਝੋਟੀ ਬਹੁਤ ਚੰਗੀ ਹੈ, ਜਿਹੜਾ ਵੀ ਲੈ ਕੇ ਜਾਏਗਾ ਉਹ ਆਪਣੀ ਤਸੱਲੀ ਕਰਕੇ ਲਵੇ।
ਬਾਜ਼ਾਰ ਹੀ ਕਰੂਗਾ। ਲੋ ਜੀ, ਵੇਖੀ ਚੱਲੋ ਕਰਾਂਗੇ।
ਐ ਪੱਥਰ ਵਰਗੀ ਹੈ, ਰਿਕਾਰਡ ਵਾਲੀ ਝੋਟੀ ਹੈ ਬਾਈ,
ਹਾਂ, ਸੋਹਣੀ ਜੋੜੇ ਆ ਰਾਜੀ, ਸਿੰਗਲ ਹੱਡੀ।
ਪੂਰੀ ਪੂਰੀ। ਮੈਂ ਕਹਿੰਦਾ ਹਰ ਪਾਸੇ ਪੂਰੀ, ਮੈਂ ਵੀ ਰੁਪਈਏ ਤੇ ਕਿਸੇ ਚੀਜ਼ ਦੇ ਲਾਏ।
ਬਸ ਠੀਕ ਹੈ ਭਾਜੀ। ਚਵਾ ਜੋ ਵਧੀਆ ਭਾਜੀ, ਇੱਕ ਨੰਬਰ।
ਮੈਂ ਕਹਿੰਦਾ ਇੱਕ ਨੰਬਰ ਦੁੱਧ।
ਦੇਖੋ
ਹਾਂ, ਬਾਕੀ ਤਸੱਲੀ ਭਾਵੇਂ ਕਰੋ ਦੋ ਟਾਈਮ ਆ ਕੇ ਮੇਰੇ ਕੋਲ।
ਮੈਂ ਫੋਟੋ ਖਿੱਚੋ, ਖਿੱਚੋ ਫੋਟੋ ਨੇੜੇ ਆ ਕੇ।
ਦੇਖੋ ਹਾਈਟ ਵੇਖੋ, ਹਾਈਟ ਵੇਖੋ।
ਹਾਂ, ਵੱਡੀ ਝੋਟੀ ਬੁਰੀ ਆ। ਉਧਰ ਹੀ ਆਈ ਆ ਭਾਜੀ।
ਹਾਂਜੀ ਹਾਂਜੀ, ਐ ਘੋੜੀ ਨਗੀਨੇ ਤੁਰਦੀਆਂ ਕਿ ਨਹੀਂ ਪੂਰੇ।
ਚਲੋ ਵੇਖੋ। ਹਾਂ, ਬਸ ਠੀਕ। ਹਾਂਜੀ ਬਾਈ ਜੀ ਫਿਰ।
ਸੰਜੂ ਜੀ, ਜਿਹੜਾ ਮੁੱਲ ਬਾਹਰ ਚੱਲਣ ਡਿਆ ਢਾਈ ਢਾਈ ਮੰਗਣ ਡੇ ਨੇ, ਤੇ ਆਪਾਂ ਇਹਦਾ ਡੇਢ ਮੁੱਲ ਹੈ, ਬਸ ਦੇਣੀ ਹੈ 1.35।
ਹੂੰ 1.35। ਚਲੋ ਠੀਕ ਆ, ਛੋੜੀ ਹੋਣੀ ਜੀ ਉਹਦੇ ਵਿੱਚ।
ਐਵੇਂ ਅੱਜ ਬਸ ਮਾਨ ਸਨਮਾਨ ਮਾੜਾ ਹਾਂਜੀ।
ਬਸ ਠੀਕ ਆ, ਮਾਨ ਸੋਹਣੀ ਕਰਨਾ ਤੁਹਾਡਾ। ਤੇ ਆਹ ਜੀ।
ਇਹ ਵੀ ਦੂਜਾ ਸੂਆ ਹੈ, ਇਹ ਪਰਸੋਂ ਦੀ ਸੂਈ ਹੈ ਤੇ 10 ਕਿਲੋ ਬੋਲੇ ਦੀ ਸਟਾਰਟਿੰਗ।
ਹਾਂਜੀ, ਠੀਕ ਆ। 10 ਸਟਾਰਟਿੰਗ ਹੈ ਬੋਲੇ ਦੀ।
ਹਾਂ, 10 ਕਿਲੋ ਬੋਲੇ ਦੀ ਸਟਾਰਟਿੰਗ ਹੈ।
ਲਓ ਜੀ, ਇਹ ਵੀ ਤੋਰੋ ਜੀ।
ਤੇ ਇਸ ਤਰ੍ਹਾਂ ਵਾ ਵੀ ਜਿੰਨੇ ਬੱਚਾ ਮਗਰ ਇਹਦੇ ਆਹ ਕੱਟੀ ਹੈ,
10 ਕਿਲੋ ਬੋਲੇ ਸਟਾਰਟ ਹੈ। ਬੱਚਾ ਮਗਰ ਬਾਈ ਜੀ? ਕੱਟੀ ਤੋਰੋ। ਲਓ ਜੀ, ਦਿਖਾਓ ਕੈਮਰਾਮੈਨ ਜੀ, ਵੱਡੀ ਝੋਟੀ ਇਹ ਵੀ ਦੇਖੋ।
ਇਹਦੇ ਲੈ ਕੇ ਆਏ ਆ ਕਿ
ਤੋਰ ਲਓ ਕਰੋ ਜੀ। ਆ ਜਾਓ। ਬਸ ਠੀਕ ਹੈ।
ਲੈ ਚਲੋ ਜੀ।
ਇਹ ਪਰਸੋਂ ਦੀ ਸੂਈ, 4 ਵਜੇ ਸ਼ਾਮ, ਪਰਸੋਂ ਸ਼ਾਮਾਂ ਦੀ ਸੂਈ।
ਹਾਂਜੀ, ਅੱਛਾ, ਪਰਸੋਂ ਕੰਮ।
ਹਾਂਜੀ,
ਹਾਂ ਜੀ,
ਪੂਰੀ ਜੈਡ ਬਲੈਕ, ਪਿੱਠ ਪਛਾੜੀ ਵਾਲੀ, ਪੂਰੀ ਵਧੀਆ। ਤੇ ਦੁੱਧ ਦੇ ਵੀ ਇਹ ਗੱਲ ਹੈਗੀ ਆ, ਦੁੱਧ 14 ਕਿਲੋ ਤੋਂ ਘੱਟ ਦੇ ਦੇਵੇ ਤਾਂ ਤਾਂ ਵੀ ਇੱਥੇ ਲਿਆ ਕੇ ਬੰਨ੍ਹ ਦਿਓ।
ਹਾਂਜੀ, ਤੋਰੋ। ਚਲੋ ਠੀਕ ਹੈ, ਤੋਰੋ ਕਰਾਂ।
ਹਾਂ, ਇਹ ਵੀ ਗੱਲ, ਕਿਉਂਕਿ 10 ਕਿਲੋ ਪਰਸੋਂ ਦੀ ਸੂਈ ਆ।
ਬਿਲਕੁਲ ਭਾਜੀ, ਬਿਲਕੁਲ। ਇਹ ਕਰ ਹੀ ਜਾਣਾ ਭਾਜੀ, ਬੋਲੋ, ਸਟਾਰਟਿੰਗ ਹੀ ਨਹੀਂ ਹੈ।
ਠੀਕ।
ਮੁੰਡਾ ਵੀ ਕਰ ਗਿਆ, ਮੁੰਡਾ ਵੀ ਕਰ ਗਿਆ।
ਹਾਂਜੀ,
ਸੰਦੀਪ ਜੀ, ਇਹਦਾ ਮੁੱਲ ਜਿਹੜਾ ਨਾ ਉਹ 1.30 ਹੈ, ਠੀਕ ਹੈ, ਤੇ ਬਸ ਜੈਸ ਨੂੰ ਆ ਜੀ 1.15 ਦੀ ਦੇਣੀ।
1.15 ਛੋੜੀ
ਹਾਂ, ਦੇਣੀ ਬਸ ਛੋਟ ਵਾਲੇ ਕੰਮ, ਕਿਉਂਕਿ ਰੁਪਈਏ ਲਾਏ ਆ।
ਛੋੜੀ ਹੋਣੀ ਜੀ ਹੁਣ।
ਬਾਕੀ ਵੇਖੋ ਡੰਗਰ ਆ, ਉਹ ਨਹੀਂਗਾ ਵੀ ਐਵੇਂ ਕਿਤੇ ਮਤਲਬ ਆਵੇਂ ਨਹੀਂ, ਅਸੀਂ ਐਵੇਂ ਨਹੀਂ ਕਿ ਪੈਸੇ ਮੰਗੀ ਜਾਂਦੇ ਆ।
ਬਿਲਕੁਲ ਜੀ, ਆ ਪੈਸੇ ਲੱਗੇ ਭਾਜੀ ਹੁਣ। ਹਾਂ, ਨਾ ਨਾ ਨਾ, ਬਿਲਕੁਲ ਜੀ, ਹੈ ਹੀ ਨਹੀਂ।
ਮਾਲ ਬਾਹਰ ਹੈ ਹੀ ਨਹੀਂ ਜੇ, ਬਸ ਸੰਦੀਪ ਬਹੁਤ ਘੱਟ ਆ।
ਹਾਂ, ਆਹਾ ਜੀ।
ਇਹ ਦੂਜਾ ਸੂਆ, ਇਹ ਕੱਲ ਸ਼ਾਮ ਦੀ ਸੂਈ ਹੈ।
ਹੂੰ ਹੂੰ ਅੱਛਾ, ਕੱਲ ਸ਼ਾਮੀ।
ਇਹ ਕੱਲ ਸ਼ਾਮ ਨੂੰ ਸੂਈ ਸੀ ਤੇ ਕੱਲ ਸ਼ਾਮੀ ਨਾਲ ਇਹਦੇ ਥੱਲੋਂ 3 ਕਿਲੋ ਕੱਢਿਆ, ਤੜਕੇ ਵੀ 3 3.5 ਕਿਲੋ ਹੋਊਗਾ। ਬੱਚੇ ਨੂੰ ਰਜਾਇਆ, ਥੋੜਾ ਡੋਕਾ ਡੱਕਾ ਥੱਲੇ ਆ।
ਠੀਕ ਹੈ,
ਪਹਿਲਾਂ ਨੇ 13 ਕਿਲੋ ਦਿੱਤਾ, ਹੁਣ ਪਤਾ ਨਹੀਂ 15 ਦੇਵੇ, 14 ਦੇਵੇ, 13 ਦੇਵੇ, ਉਹ ਵੇਖ ਕੇ ਲਵੇ ਕੋਈ।
ਇਹ ਨਹੀਂ ਬਾਬਾ, ਠੀਕ ਹੈ। ਲਓ ਜੀ, ਇਹ ਵੇਖ ਲਓ, ਆ ਕੱਟੀ ਮਗਰ ਆ ਨਾ, ਕੱਟੀ ਮਗਰ ਆ।
ਆਹ ਕੱਲ ਦੀ ਸੂਈ ਆ, ਆਹ ਬੱਚਾ ਇਹਦਾ। ਹਾਂਜੀ, ਕੱਟੀ ਮਗਰ।
ਤੇ ਦੇਖੋ ਸਿੰਗਲ ਹੱਡੀ, ਇਹ ਵੀ ਨਸਲ ਪੂਰੀ ਭਾਜੀ।
ਬਾਕੀ ਜਾਤ ਬੜੀ ਹੈ, ਨਸਲ ਬਹੁਤ, ਨਸਲ ਬਈ ਬਹੁਤ ਆ। ਵੇਖਿਓ ਬਾਹਰ ਕੱਢਣਾ ਨਾ,
ਹਾਂ, ਨਸਲ ਪੂਰੀ ਆ, ਨਸਲ ਬੋਰਾ ਝੋਟੀ ਦੀ ਜੀ।
ਬਹੁਤ ਨਸਲ ਆ। ਵੇਖੋ, ਥੋੜੀ ਜਿਹੀ ਨਾ ਡੰਗਰ ਨੂੰ ਨਾ ਭੰਨ ਲੱਗ ਜਾਂਦੀ ਆ, ਇੱਕ ਤਾਜ਼ੀ ਸੂਈ ਸੀ।
ਹਾਂ, ਚਲੋ ਭਾਜੀ, ਵਾੜ ਤੋਂ ਆਣੀ ਆ ਫਿਰ ਨਾ ਭਾਜੀ।
ਹਾਂ, ਰੰਗ ਵੇਖੋ ਸੰਦੀਪ ਜੀ, ਰੰਗ ਵੇਖੋ ਕਿਹੜਾ ਜਾਮਨ ਰੰਗ ਦੀ ਹੈ ਪੂਰੀ।
ਹਾਂ, ਰੰਗ ਕਾਲਾ ਸ਼ਾਹ।
ਤੇ ਇਹ ਨਾ ਇੱਕ ਤੇ ਕੱਲ ਸੂਈ, ਇੱਕ ਅੱਜ ਗੱਡੀ ਤੇ ਆ ਗਈ, ਇਹ ਦੋ ਗੱਲਾਂ ਨੇ ਹੋਈਆਂ ਅੱਜ।
ਹਾਂ,
ਥੋੜਾ
ਚੱਲਣ ਬਸ ਠੀਕ ਆ। ਹਾਂਜੀ ਬਾਈ ਜੀ, ਫਿਰ
ਇਹਦਾ ਸੰਦੀਪ ਜੀ ਮੁੱਲ ਜਿਹੜਾ ਨਾ, ਇਹਦਾ ਮੁੱਲ 1.20 ਹੈ,
ਹਾਂਜੀ,
1.10 ਦੀ ਦੇਣੀ ਹੈ, ਦੇਣੀ ਹੈ ਬਸ।
1,10,000 ਦੇਣੀ ਆ।
ਮੁੱਲ ਜਿਹੜਾ ਹੁੰਦਾ, ਹਾਂ, ਜਿਹੜਾ ਮੁੱਲ ਕਰਾਉਣਾ ਮੁੱਲ ਕਰਾਉਣਾ ਬਸ, ਉਹ ਚਲੋ ਛੋੜ ਕਰਾਂਗੇ ਛੋੜ।
ਚਲੋ ਛੋੜ ਹੀ ਹੋਣੀ ਆ, 100 ਜੇ 200 500 ਬਾਕੀ ਇਹਨੇ ਮਰਜ਼ੀ। ਹਾਂ ਬਿਲਕੁਲ ਜੀ। ਆਹ ਜੀ।
ਆਹ ਸੰਦੀਪ ਜੀ ਬੜੀ ਆਈਟਮ ਤਗੜੀ ਜੇ, ਇਹ ਤੀਜਾ ਸੂਆ ਸੂਈ ਹੈ। ਮੈਂ ਅੱਜ ਸੂਈ ਨੂੰ ਵੀ ਇਹਨੂੰ 4 ਕੁ ਦਿਨ ਹੀ ਹੋਏ ਆ।
ਹਾਂਜੀ,
ਆਹ ਬੱਚਾ ਇਹਦਾ, ਹਾਂ, ਕੱਟਾ ਮਗਰ ਇਹਦੇ।
ਹਾਂ, ਅੱਛਾ,
ਆ ਵੇਖੋ ਕੈਮਰਾਮੈਨ ਜੀ,
ਆ ਇਧਰ ਆਓ, ਕੈਮਰਾ ਵਿਖਾਓ, ਲੇਵਾ ਦਿਖਾਓ।
ਵੇਖੋ ਬਾਈ, 13 14 ਕਿਲੋ ਬੋਲੀ ਸਟਾਰਟਿੰਗ ਅੱਜ ਚੌਥੇ ਦਿਨ।
ਹਾਂਜੀ, ਹਾਂ, 13-14 ਕਿਲੋ ਹੈ ਜੀ।
ਹਾਂ, ਚੌਥੇ ਦਿਨ 13 ਤੋਂ 14 ਕਿਲੋ।
ਆ
ਆ ਵੇਖੋ,
ਬਸ ਠੀਕ ਹੈ।
ਮੈਨੂੰ ਐ ਲੱਗਦਾ ਜਿਵੇਂ 17 18 ਕਿਲੋ ਦੁੱਧ।
ਅੱਛਾ ਜੀ,
ਹਾਂ, ਚੋਣ ਲੱਗਾ ਬਹੁਤ ਜ਼ਿਆਦਾ ਚੰਗਾ।
ਬੱਚਾ ਮਗਰ ਬਾਈ ਜੀ, ਕੱਟਾ ਮਗਰ ਆ।
ਕੱਟਾ ਬਾਈ ਮਗਰ।
ਲਓ ਜੀ, ਵੇਖੋ ਸਟਾਰਟਿੰਗ ਹੀ ਇੰਨੀ ਆ, ਆਪ ਹੀ ਹਿਸਾਬ ਲਾ ਲਓ ਦੁੱਧ ਕਿੰਨਾ ਕਰਨਾ।
ਸਟਾਰਟਿੰਗ ਹੀ ਹੈ 13 14 ਦੀ। ਹਾਂ,
ਇਹ ਦਿਖਾਓਗਾ ਮੈਂ ਜੀ ਚੰਗੀ ਤਰ੍ਹਾਂ। ਲਓ ਲਓ, ਤੋਰ ਲਓ, ਤੋਰ ਲਓ, ਤੋਰ ਲਓ। ਬਸ ਫੇਰ ਤਾਂ ਬਾਈ ਜੀ ਕਰ ਸਕਦੀ ਹੈ ਜੀ।
ਹੈਂ?
ਕਰ ਸਕਦੀ ਦੁੱਧ ਫਿਰ।
ਬਾਈ ਯਾਰ, ਉਹ ਕਹਿੰਦੇ ਅਸੀਂ 17 18 ਚੋਨੇ।
ਸਟਾਰਟਿੰਗ ਹੀ ਇੰਨੀ ਹੈ ਜੀ। ਹਾਂ।
ਉਹਨਾਂ ਨੇ ਇਹ ਗੱਲ ਕਹੀ ਆ।
ਅੱਛਾ।
ਪਰ ਮੈਂ ਇਹ ਗੱਲ ਨਹੀਂ ਚਲੋ ਕਿ ਮੰਨ ਕੇ ਲਈ, ਮੈਂ ਕਿਹਾ ਚਲੋ ਮੈਂ ਕੱਲ ਜਦੋਂ ਆਹ ਚੋਈ ਹੈ ਨਾ, ਹੁਣ ਪਤਾ ਲੱਗਾ ਵਾਕਈ ਵੀ ਦੁੱਧ ਹੈਗਾ।
ਹਾਂਜੀ, ਦੁੱਧ ਹੈਗਾ, ਸਹੀ ਸਹੀ ਗੱਲ ਹੈ ਜੀ।
ਹਾਂ, ਚੌਥੇ ਦਿਨ ਬੌਲੇ ਦੀ ਸਟਾਰਟਿੰਗ ਹੈ।
ਸਟਾਰਟਿੰਗ ਹੀ ਫਿਰ ਫਿਰ ਕੱਢ ਹੀ ਦੇਣਾ ਜੀ।
ਹਾਂ, ਕੱਢਣਾ ਚਾਹੀਦਾ।
ਮੈਂ ਚੰਗੀ ਦੁੱਧ ਵਾਲੀ ਹੈ ਨਾਲੇ।
ਦੁੱਧ ਵਾਲੀ ਮੈਂ ਬਈ ਚੋਣ ਚਾਣ ਬੜਾ ਚੰਗਾ ਲੱਗਿਆ
ਬਿਲਕੁਲ। ਖੜਾ ਜੀ ਮਾੜਾ ਜਿਹਾ ਇੱਥੇ, ਇੱਥੇ ਖੜਾ ਆ।
ਜੀ।
ਹਾਂਜੀ, ਬਸ ਠੀਕ ਆ। ਹਾਂਜੀ।
ਜੇ ਇਹਦੇ ਤੇ ਭਾਈ ਦੁੱਧ ਵੱਲ ਜਾਈਏ ਫਿਰ 2 ਲੱਖ ਦੀ ਵੀ ਸਸਤੀ ਹੈ ਜਿੰਨਾ ਦੁੱਧ ਹੈ ਇਹਦਾ।
ਸਸਤੀ, ਸਹੀ ਗੱਲ ਆ, ਬਿਲਕੁਲ।
ਠੀਕ ਹੈ ਜੀ। ਤੇ ਆਪਾਂ ਚਲੋ ਜੇ ਭਾਅ ਨਾ ਮਿਲੀਏ, ਭਾਅ ਵਾਲੀ ਗੱਲ ਆ, 1.10 ਦੀ ਬੱਸ ਦੇ ਦੇ। ਹਾਂ, ਬਸ ਮੁੱਲ ਉਹੀ ਹੈ ਜਿਹੜਾ ਜਾਂਦੀਆਂ ਦਿਸਣਾ ਮੈਂ।
1,10,000 ਦੇਣੀ ਆ, ਜਾਂਦੇ ਆ ਬਸ ਜਾਣ।
ਹਾਂ, ਤੇ ਆਹ ਲਾਸਟ ਪੀਸ ਆ ਜਿਹੜਾ ਆਮ ਵੀ ਹੁੰਦਾ ਸਾਡੇ ਕੋਲ।
ਹਾਂਜੀ,
ਇਹ ਪਹਿਲਾ ਸੂਆ ਝੋਟੀ ਆ। ਕੈਮਰਾਮੈਨ ਜੀ ਆਹ ਖਾਓ।
ਆਓ ਇਧਰ, ਇਧਰ ਆਓ ਜੀ।
ਇਹਨੂੰ 5-6 ਦਿਨ ਸੂਈ ਨੂੰ ਹੋਏ ਆ ਤੇ 8 ਕਿਲੋ ਇਹਦੇ ਕੋਲ ਬੋਲਾ।
ਹਾਂਜੀ, 8 ਕਿਲੋ ਬੋਲਾ ਹੀ ਹੈ ਜੀ।
ਹਾਂ, 8 ਕਿਲੋ ਬੋਲਾ।
ਬਸ ਠੀਕ ਆ।
ਸੂਆ ਇਹਦਾ ਪਹਿਲਾ ਜੀ।
ਪਹਿਲਾ ਸੂਆ ਤੇ ਜਾਤੀ ਨਿਰੀ ਨਿਰੀ ਜੱਤ ਝੋਟੀ ਦੇ।
ਹਾਂ, ਨਿਰੀ ਜੱਤ ਵਾਲੀ ਹੈ ਜੀ। ਹਾਂ, ਕੱਟਾ ਇਹਦੇ ਮਗਰ ਆ ਜੀ।
ਲੋ ਵੇਖੋ ਕਰਾਂ ਤੋਰ ਲਓ। ਬਸ ਠੀਕ ਆ, ਬਸ ਠੀਕ ਹੈ, ਆ ਜਾਓ।
ਸੀਲ ਠੰਡੀ ਬਹੁਤ, ਭਾਵੇਂ ਜਿਹੜਾ ਮਰਜ਼ੀ ਉਧਰ ਉਧਰ ਦੋਵੇਂ ਪਾਸੇ ਲੈ ਕੇ।
ਠੀਕ ਹੈ। ਹਾਂਜੀ ਭਾਜੀ, ਲਾਸਟ ਵੀ ਦੀ ਆ।
ਇਹਦਾ ਸੰਦੀਪ ਜੀ ਮੁੱਲ 90 90 ਕਰਦੇ ਆ, ਪਰ 90 90 ਹੁਣ ਕੋਈ ਨਹੀਂ, ਵੀਡੀਓ ਦੇ ਵਿੱਚ 85 ਮੁੱਲ ਆ, ਤਿੰਨ ਛੋੜ ਆ, 82।
ਹਾਂਜੀ, ਤਿੰਨ 82,000 ਦੀ ਉੜਦੀ ਹੁਣ।
ਹਾਂ, ਅਮਲ ਉੱਡਦੀ ਲੱਭੇ ਬਸ। ਹਾਂ, ਜਾਂਦੇ ਆ।
ਬਿਲਕੁਲ ਜੀ।
ਵੇਖੋ ਬੜੀ ਸ਼ਾਨਦਾਰ ਨਾ, ਬੜਾ ਵਧੀਆ ਥਣ ਥੁਣ ਲੱਗਾ ਵਾ ਤੇ ਹਰ ਪਾਸੇ ਚੋਣ ਚਵਾ ਦੀ ਪੂਰੀ ਹੈ, ਕਿਸੇ ਗੱਲੋਂ ਕਮੀ ਨਹੀਂ ਕਿਸੇ ਗੱਲ ਦੀ।
ਬਿਲਕੁਲ ਜੀ।
ਤੇ ਜਿਹਨੇ ਘਰ ਚੁੰਗਣੀ ਆ, ਆਹ ਰੇਟ ਹੀ ਹੁਣ ਜਿਹੜੇ ਨੇ ਨਾ ਦਿਨੋਂ ਦਿਨ ਦਿਨੋਂ ਦਿਨ ਘਟਿਆ ਜਾਣ ਡਿਆ। ਇਹ ਵਿਸਾਖੀ ਤੋਂ ਬਾਅਦ ਹੀ ਜਾ ਕੇ ਕਿਤੇ ਜਦੋਂ ਆ ਹੋਣਾ ਨਾ ਫਿਰ ਜਾ ਕੇ ਫਰਕ ਪੈ ਗਿਆ।
ਫਰਕ ਪਊ ਨਾ ਜੀ।
ਤੇ ਬਾਕੀ ਬੇਨਤੀ ਇਹ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਤੇ ਕਿਉਂਕਿ ਤੁਹਾਡਾ ਸਹਿਯੋਗ ਚਾਹੀਦਾ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਕੰਮ ਚੱਲਣ ਡਿਆ ਜੀ।
ਬਿਲਕੁਲ ਭਾਜੀ।
ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।